ਉਹ ਤੁਸੀਂ ਕਿੱਥੋਂ ਆਏ ਜੀ ਬੱਖੋ?
ਕੈਨੇਡਾ ਤੋਂ।
ਕੈਨੇਡਾ ਤੋਂ?
ਹਾਂ।
ਕਿੱਥੇ ਗਏ ਹੋਏ ਸੀਗੇ, ਸੱਚੀ ਸੱਚੀ ਦੱਸੋ?
ਇਹ ਗੁਰਦੁਆਰੇ।
ਅੱਛਾ, ਮੱਥਾ ਟੇਕਣ ਗਏ ਸੀਗੇ। ਆਖਰੀ ਪੇਪਰ ਆ ਫਤਿਹ ਤੇਰਾ, ਹਨਾ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਓ ਵੈਰੀ ਗੁੱਡ। ਸਤਿ ਸ਼੍ਰੀ ਅਕਾਲ। ਹੈਲੋ ਗਾਇਸ, ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਸ, ਅੱਜ ਫਤਿਹ ਦਾ ਹੈਗਾ ਲਾਸਟ ਪੇਪਰ ਤੇ ਦੇਖੋ ਫਤਿਹ ਤਿਆਰੀ ਚੱਲ ਰਹੀ ਹੈ। ਕੀ ਹੋ ਗਿਆ ਹੁਣ ਤੈਨੂੰ?
ਮੇਰੀ ਜਰਾਬਾਂ ਖੋ ਗਿਆ।
ਇੱਥੇ ਹੀ ਪਈ ਹੋਣੀ ਨੀਚੇ, ਚੱਕ ਕੇ ਇਹਨਾਂ ਨੂੰ ਦੇਖ।
ਨਹੀਂ।
ਆਹ ਵਰਦੀਆਂ ਨਾ ਪੁੱਤ, ਠੀਕ ਆ, ਮਲ ਪਾ ਤੇ ਸਾਰੇ ਅੰਦਰ ਰੱਖ ਦੇ, ਚੱਕ ਲੈ, ਹੁਣ ਦੇਖ ਲੈ। ਆਖਰੀ ਪੇਪਰ ਆ, ਖੁਸ਼ ਹੋਇਆ ਫਿਰਦਾ, ਮੱਥਾ ਟੇਕ ਕੇ ਆਏਗਾ ਗੁਰਦੁਆਰੇ। ਤੂੰ ਵੀ ਟੇਕ ਆਈ ਹੈ ਕਿ ਗੁਰਦੁਆਰੇ ਮੱਥਾ? ਕੀ ਕੀ ਮੰਗਿਆ ਸੀ ਫਿਰ ਗੁਰਦੁਆਰੇ?
ਐ ਕੱਢਦਾ ਦਿੰਦਾ।
ਬਾਬਲੀ ਤੂੰ ਦੱਸ ਦੇ ਫਿਰ ਕੀ ਹੁੰਦਾ? ਦੱਸਦੇ ਨਹੀਂ ਹੁੰਦੇ ਕਹਿੰਦੇ। ਦੇਖ ਲੈ ਚਲਾਕ ਬੱਚੀ। ਤੂੰ ਪਿੱਛੇ ਪਿੱਛੇ ਆਉਣੀ ਆ ਮੇਰੇ। ਮਾਂ, ਕੀ ਮੰਗਿਆ ਗੁਰਦੁਆਰਿਓਂ? ਨਹੀਂ ਦੱਸਦੇ ਨਹੀਂ ਹੁੰਦੇ ਕਹਿੰਦੇ।
ਨਾ ਉਹਨਾਂ ਤੋਂ ਵੀ ਮੰਗਣਾ, ਪੇਪਰਾਂ ਦੀ ਮੰਗਣਾ ਵੀ ਬਾਬੇ ਪਾਸ ਕਰਾ ਦੇ।
ਸਾਨੂੰ ਪਾਸ ਕਰਾ ਦੇ ਬਸ, ਜਿਵੇਂ ਮਰਜ਼ੀ ਕਰਾ ਦੇ। ਫਿਰ ਐਂ ਪਤਾ ਕਹਿੰਦੀ ਹੋਵੇ ਅਸੀਂ ਫਤਿਹ ਨੂੰ ਲੱਡੂ ਚੜ ਕੇ ਆਵਾਂਗੇ, ਐਂ ਕਰਕੇ ਆਵਾਂਗੇ। ਕੀ ਮੰਗਿਆ ਉਹ ਕੀ ਨਹੀਂ।
ਬਾਬੇ ਨੂੰ ਲਾਲਚ ਦਿੰਦੇ ਹੋਣ।
ਲਾਲਚ ਦੇ ਕੇ ਪਹਿਲਾਂ ਆਪਣੇ ਮੈਡਮ ਦਾ ਬਰਥਡੇ ਹੈਗਾ, ਉਹਦੇ ਵਾਸਤੇ ਇਕੱਠੇ ਕਰਦੇ ਫਿਰਦੇ ਨੇ ਗਿਫਟ ਦੇਣ ਨੂੰ।
ਟਿਊਸ਼ਨ ਦਾ।
ਟਿਊਸ਼ਨ ਵਾਲੀ ਜਿਹੜੀ ਮੈਡਮ ਹੈਗੀ, ਉਹਦੇ ਵਾਸਤੇ ਮੈਂ ਬਰਥਡੇ ਤੇ ਵੀ ਉਹਨੂੰ ਸਰਪ੍ਰਾਈਜ਼ ਦਵਾਂਗੇ। ਕਿਉਂ ਫਤਿਹ?
ਗੱਲਾਂ ਹੋ ਰਹੀਆਂ ਨੇ।
ਹੋ ਰਹੇ ਨੇ ਫਿਰ।
ਮੇਰੀ ਜਰਾਬਾਂ ਨਹੀਂ ਮਿਲੀਆਂ।
ਆ ਇੱਕ ਦੱਸ ਚੱਲੀ ਫਿਰ।
ਇਹਦੇ ਕੋਲ ਹੀ ਗਿਆ।
ਇਹ ਲੱਭੋ, ਲੱਭਣੀਆਂ ਪੈਣਗੀਆਂ ਇਹਦਾ ਪੁੱਤ। ਇਹਦੀ ਮੰਮੀ ਲੁਕਾਉਂਦੀ ਹੁੰਦੀ ਹੈਗੀ ਚੀਜ਼। ਇਹ ਫਿਰ ਆਪਾਂ ਨੂੰ ਟਾਸਕ ਦਿੰਦੀ ਹੁੰਦੀ ਹੈਗੀ। ਇੱਕ ਗਾਇਸ, ਇਹਦੀ ਮੈਂ ਤੁਹਾਨੂੰ ਬਹੁਤ ਵਧੀਆ ਸਿਫਤ ਦੱਸ ਦਾਂਗਾ ਇੱਕ। ਇਹ ਕਹਿੰਦਾ ਕਿਸੇ ਦੀ ਵੀ ਕੋਈ ਚੀਜ਼ ਆ, ਮੇਰਾ ਕੋਟ ਆ, ਮੇਰੀ ਜਰਾਬਾਂ ਨੇ ਜਾਂ ਮੇਰੀ ਟੋਪੀ, ਕੋਈ ਵੀ ਚੀਜ਼ ਹੈਗੀ, ਉਹ ਲੁਕੋ ਦੂਗੀ ਚੱਕ ਕੇ। ਲੁਕੋ ਵੀ ਕੀ ਮਤਲਬ ਇਹ ਰੱਖਦੀ ਹੁੰਦੀ ਆ ਆਪਦੀ ਜਨ ਤੇ ਰੱਖ ਦਿੰਦੀ ਹੁੰਦੀ ਹੈਗੀ। ਤੇ ਹੁੰਦਾ ਲੁਕਾਉਣ ਹੈਗਾ ਇਹਦਾ ਵੀ ਰੱਖਦੀ ਇਹੀ ਜਗ੍ਹਾ ਤੇ ਹੁੰਦੀ ਹੈ ਜਿੱਥੇ ਕਦੇ ਅਸੀਂ ਸੋਚਿਆ ਵੀ ਨਹੀਂ ਹੋਵੇ ਵੀ ਇੱਥੇ ਵੀ ਰੱਖ ਸਕਦੀ ਹੈ ਇਹ। ਇੱਕ ਸਾਈਡ ਤੋਂ ਕੱਢੂਗੀ, ਦਰਾਜ਼ ਦੇ ਵਿੱਚ ਜਰਾਬ ਰੱਖਣੀ, ਦਰਾਜ਼ ਚੋਂ ਕੱਢੂਗੀ ਚੱਕ ਕੇ, ਅਲਮਾਰੀ 'ਚ ਕੱਪੜਿਆਂ ਦੇ ਵਿੱਚ ਬੁੱਚ ਕਿਤੇ ਲੁਕੋ ਕੇ ਧਰ ਦੂਗੀ।
ਕੱਪੜਿਆਂ ਦੇ ਵਿੱਚ ਵਿੱਚ ਰੱਖੀਆਂ ਹੋਈਆਂ ਹੁੰਦੀਆਂ ਨੇ, ਤੁਸੀਂ ਮੇਰੀ ਤਾਰੀਫ ਨਾ ਕਰੋ ਬਸ।
ਮੈਨੂੰ ਪਤਾ। ਨਹੀਂ ਨਹੀਂ, ਤਾਰੀਫ ਤਾਂ ਜ਼ਰੂਰੀ ਹੈ ਹੁਣ ਇਹ ਤਾਂ।
ਨਹੀਂ।
ਫਿਰ ਅਸੀਂ ਲੱਭਦੇ ਰਹਿੰਦੇ ਹਾਂ ਵੀ ਕਿੱਥੇ ਰੱਖੀਆਂ ਨੇ, ਕਿੱਥੇ ਰੱਖੀਆਂ ਨੇ ਜਾਂ ਫਿਰ ਮਸਾਂ ਲੱਭਦੀਆਂ ਨੇ ਜਾ ਕੇ।
ਇਹ ਸੜ ਦਿੰਦੇ ਨੇ ਆਕੇ ਡਰੈਸਾਂ ਕੱਢ ਕੱਢ, ਹੁਣ ਇਹਨਾਂ ਦੀ ਰੱਖੀਆਂ ਹੋਈਆਂ ਨੇ, ਮੰਗਦੇ ਨੇ ਮੇਰੇ ਤੋਂ।
ਨਾ।
ਹਾਂ।
ਇੱਕ ਤਾਂ ਮਿਲ ਗਈ ਉਹਨਾਂ ਨੂੰ, ਦੂਜੀ ਨਹੀਂ ਮਿਲੀ।
ਫਿਰ ਦੂਜੀ ਕਿਤੋਂ ਮਿਲ ਗਈ?
ਜਾਂ ਫਿਰ ਕਈ ਵਾਰ ਰੁਮਾਲ ਹੁੰਦੇ ਹੈਗੇ, ਰੁਮਾਲ ਅਸੀਂ ਲੱਭਦੇ ਹਾਂ ਕਿ ਵੀ ਰੁਮਾਲ ਪਈ ਕਿੱਥੇ ਹੋਊਗੀ। ਇੱਥੋਂ ਦੇਖਦੇ ਹਾਂ, ਕਦੇ ਉੱਧਰ ਪਰਲੀ ਅਲਮਾਰੀ 'ਚ ਜਾਂਦੇ ਹਾਂ, ਪਰਲੇ ਕਮਰੇ 'ਚ ਜਾਂਦੇ ਹੈਗੇ, ਫਿਰ ਉਹ ਪਰਲੇ ਕਮਰੇ 'ਚ ਵੀ ਨਾ ਲੱਭੇ, ਫਿਰ ਅਸੀਂ ਵਿਚਾਰਲੇ ਕਮਰੇ 'ਚ ਜਾਂਦੇ ਹੈਗੇ, ਉੱਥੇ ਵੀ ਨੀ ਲੱਭਦੀ। ਫਿਰ ਅਸੀਂ ਇੱਧਰ ਆਉਣੇ ਆ ਸਟੋਰ ਰੂਮ 'ਚ। ਹੁਣ ਆਹ ਦੇਖ, ਐਂ ਲੱਭਦੇ ਫਿਰਦੇ ਜਵਾਕ। ਮਿਲ ਗਿਆ ਬਈ?
ਨਾ।
ਲੱਭੋ, ਟਾਸਕ ਹੈਗਾ।
ਇਹਨੇ ਤਾਂ ਜਰਾਬਾਂ ਹੀ ਨਹੀਂ ਮਿਲੀਆਂ ਫਿਰ ਇਹਦੇ ਹਿਸਾਬ ਨਾਲ।
ਫਿਰ ਮੈਂ ਦਿੰਦਾ ਹੀ ਨਹੀਂ, ਮੈਂ ਤਾਂ ਮੇਰੇ ਜਰਾਬਾਂ ਦੇ। ਹਾਂ।
ਮੈਂ ਵੀ ਖਾ ਲਾਂ?
ਹਾਂ।
ਚਲੋ ਦਓ ਮੈਨੂੰ ਤਾਂ ਰੋਟੀ।
ਕਿਆ?
ਤੇਰੀ ਕੁਰਸੀ।
ਮੈਂ ਕੁਰਸੀ ਦਾ ਸੀ।
ਵੱਡੀ।
ਵੱਡੀ ਕੁਰਸੀ ਵੀ ਬਾਹਰ ਆ।
ਬਾਹਰ ਕੀ ਕਰਦੀ ਆ?
ਉਹ ਬੱਲੇ ਬੱਲੇ ਕਰਦੀ ਆ, ਕਿਵੇਂ ਸੋਟੋ ਬੱਲੇ ਬੱਲੇ ਨਹੀਂ ਹੁੰਦਾ, ਉਹ ਪਹਿਲਾਂ ਆਪਦਾ ਸਿੱਖਦੀ ਆ ਬੱਲੇ ਬੱਲੇ।
ਅਬ ਤਾਂ ਤੂੰ ਤਾਂ ਬੜਾ ਹੁੰਦਾ ਨਾ ਬੱਲੇ ਬੱਲੇ, ਤੂੰ ਤਾਂ ਬਹੁਤ ਕਰ ਲੈਣਾ ਬੱਲੇ ਬੱਲੇ।
ਮੈਂ ਡੈਡ ਨੂੰ ਨੱਚਣਾ ਨਹੀਂ, ਇਹ ਜਾਗੋ ਵਾਲਾ ਵਲੌਗ ਦੇਖ ਰਹੇ ਸੀਗੇ ਫਤਿਹ ਹੋਰੀ, ਕਹਿੰਦੇ ਡੈਡ ਨੂੰ ਤਾਂ ਨੱਚਣਾ ਹੀ ਨਹੀਂ ਆਉਂਦਾ ਹੈਗਾ।
ਕੌਣ? ਹਾਂ, ਜਿਵੇਂ ਫਤਿਹ ਦਾ ਬਹੁਤ ਲੁੱਡੀਆਂ ਪਾਉਂਦਾ ਫਿਰਦਾ ਸੀਗਾ। ਤੂੰ ਬੜੀਆਂ ਲੁੱਡੀਆਂ ਪਾਉਂਦਾ ਸੀਗਾ, ਮੈਨੂੰ ਕਹਿੰਦਾ ਸੀਗਾ।
ਨੱਚ ਕੇ ਵੀ ਦਿਖਾ ਸਕਦਾ ਮੈਂ ਤਾਂ।
ਹਾਂ, ਨੱਚ ਕੇ ਦਿਖਾ ਸਕਦਾ।
ਆ ਬਾਲਾ ਨੱਚ ਕੇ ਦਿਖਾ ਸਕਦਾ, ਦਿਖਾਈ ਨੱਚ ਕੇ ਦਿਖਾ, ਨੱਚ ਕੇ ਚੰਗਾ।
ਹਾਂ, ਲਾਵਾ ਪਾਲਾ ਤਾਂ ਉਹਨੂੰ।
ਇਹਨੂੰ ਤਾਂ ਆਉਂਦਾ ਗਾ,
ਪਾਲਾ ਜਰਾਬ। ਉਹ ਰੌਕਸੀ ਵੀ ਆਈ ਆ, ਰੌਕਸੀ ਕਹਿੰਦੀ ਨੱਚਣਾ ਆਉਂਦਾ ਨਹੀਂ ਕਹਿੰਦੀ ਫਤਿਹ ਨੂੰ। ਪਾਲਾ ਜਰਾਬ ਚੰਗਾ, ਫਿਰ ਦਿਖਾ ਦਿਖਾ ਨੱਚ ਕੇ, ਦੇਖਾਂ ਤੈਨੂੰ ਕਿੰਨਾ ਕੁ ਨੱਚਣਾ ਆਉਂਦਾ।
ਆਉਂਦਾ ਕਹਿੰਦਾ।
ਹਾਂ, ਆਉਂਦਾ ਤਾਂ ਹੈ ਨਹੀਂ।
ਆ ਕੇ ਹੇਠਲੀ ਗੁਰੂ।
ਹਾਂ,
ਅਯੋ ਅਯੋ।
ਚੱਲ ਨੱਚ ਕੇ ਦਿਖਾ ਫਿਰ।
ਨਾ ਹੁੰਦਾ।
ਪਹਿਲਾਂ ਇਹ ਸੈਟਿੰਗ ਕਰੂ ਆਪਦੀ।
ਬੱਲੇ ਬੱਲੇ।
ਲੈ, ਇਹ ਕਿਹੜਾ ਨੱਚਣਾ ਹੋਇਆ? ਲੈ, ਇਹ ਕਿਹੜਾ ਨੱਚਣਾ ਹੋਇਆ?
ਨੱਚਣਾ ਆਉਂਦਾ ਨਾ ਮੇਰੇ ਮੁੰਡੇ ਨੂੰ।
ਦੇਖੋ, ਐ ਕਰਦੇ ਹੁੰਦੇ ਆ, ਦੇਖਿਓ
ਉਹ ਇਹ ਜੇ ਤਾਂ ਮੈਂ ਵੀ ਨੱਚ।
ਹਾਂ
ਤੂੰ
ਐ।
ਹੋਰ ਕਿਵੇਂ ਕਰਦਾ ਹੁੰਦਾ?
ਹਾਂ,
ਬਸ ਐਂ ਕਰਦੇ ਰਹਿਣਾ।
ਇੱਕ ਐ ਮੋਢੇ ਮਾਰਦਾ ਹੁੰਦਾ ਦੇਖੀ।
ਆ
ਹਾਂ
ਆ
ਨਹੀਂ, ਐ ਮੈਂ ਕਦੋਂ ਕਰਿਆ? ਐ ਦੇਖੀ, ਐ ਮੈਂ ਐ ਕਰਿਆ, ਮੈਂ ਕਦ ਐ
ਹਾਂ ਹਾਂ, ਆਉਂਦਾ ਹੀ ਨਹੀਂ ਜਮੀ ਡੈਡ ਨੂੰ ਆਉਂਦਾ ਹੀ ਨਹੀਂ।
ਤੈਨੂੰ ਤੂੰ ਕਿਵੇਂ ਕਰਦੀ ਹੁੰਦੀ ਆ ਕਿ ਦੇਖੀ?
ਐ ਲੈ ਦੇਖੀ, ਲੈ ਲੈ, ਜੇ ਕਹਿੰਦੇ ਨੇ ਆਪ ਨੂੰ ਨੱਚਣਾ ਨਹੀਂ ਆਉਂਦਾ, ਦੂਏ ਚ ਵੀ ਨਗੋਚ ਕਰਦਾ ਹੁੰਦਾ।
ਐ ਆ ਬਾਈ। ਫਿਰ ਜਿਆਦਾ ਹੈਗਾ ਹੀ ਆ। ਗਲੀ ਨੂੰ ਦੱਸੀ ਤੇਰੀ ਮਾਂ ਕਿਵੇਂ ਨੱਚਦੀ ਹੁੰਦੀ ਆ।
ਹਾਂ,
ਅਰੇ ਅਰੇ ਐ ਐ ਵੀ ਗੋਹਾ ਸੱਟਦੀ ਆ, ਮੈਂ ਗੋਹਾ ਸੱਟਦੀ ਆ।
ਐ ਨਹੀਂ ਮੰਮਾ ਗੋਹਾ ਸਿੱਟਦੀ
ਗੋਹਾ ਸੱਟ ਡਾਂਸ ਹੁੰਦਾ ਤੇਰਾ ਤਾਂ ਜੀ, ਹਨਾ ਫਤਿਹ?
ਤੈਂ ਸਿੱਟਿਆ ਹੋਊਗਾ ਤਾਂ ਹੀ ਤੈਨੂੰ ਪਤਾ ਹੈਗਾ। ਨਹੀਂ, ਤੈਨੇ ਸਿੱਟਿਆ ਹੋਊਗਾ ਤਾਂ ਹੀ ਪਤਾ ਹੋਊਗਾ ਵੀ ਇਹ ਗੋਹਾ ਸਿੱਟਦੇ ਹੁੰਦੇ ਨੇ।
ਜਦੋਂ ਨੱਚੂ ਦੇਖੀ ਐ ਕਰੂਗਾ ਹਨਾ ਗਲੀ।
ਚੱਕਿਆ ਹੋਊਗਾ ਤੈਨੂੰ।
ਮੈਂ ਤਾਂ ਚੱਲ ਚੱਕਿਆ ਚੱਕਿਆਗਾ, ਤੇਰੀ ਗੱਲ ਕਰਦਾ ਗਾ। ਤੇਰਾ ਹੁੰਦਾ ਹੀ ਡਾਂਸ? ਚੱਲ ਤੂੰ ਆਪੇ ਦੱਸ, ਗੋਹਾ ਸੱਟ ਡਾਂਸ ਨਹੀਂ ਹੁੰਦਾ?
ਨਾ, ਮੇਰੇ ਤਾਂ ਕੋਈ ਨਹੀਂ ਹੁੰਦਾ ਹੈਗਾ। ਇਹ ਜੋ ਚੱਕੀ
ਕਰਕੇ ਦਿਖਾਇਆ ਫਿਰ, ਕਰਕੇ ਦਿਖਾਇਆ।
ਕਰਕੇ ਦਿਖਾ ਚੰਗਾ, ਕਿਵੇਂ ਨੱਚਦੀ ਹੁੰਦੀ ਆ, ਨੱਚ ਕੇ ਦਿਖਾਈ, ਦਿਖਾਈ।
ਕਿਉਂ ਨੱਚਾਂ? ਮੇਰੇ ਤਾਂ ਬਾਅਦ ਵਿਆਹ ਸ਼ਾਦੀ ਚ ਨੱਚਿਆ ਜਾਂਦਾ ਉਹ ਥੋੜੀ।
ਚੱਲ ਫੇਰ ਵੀ ਆ ਆਏ ਨੱਚ ਕੇ ਦਿਖਾਈ। ਡਿਸਕ ਡਿਸਕ ਡਿਸਕ।
ਆਪਾਂ ਤਾਂ ਕੋਈ ਨਹੀਂ,
ਇੱਕ ਉਹ ਹੁੰਦਾ ਗਾ, ਉਹ ਹੈ ਟੁੰਗਾ ਡਿਸਕ ਡਿਸਕ ਟੁੰਗਾ, ਆਏ ਟੁੰਗਾ ਮਾਰਦੀ ਹੁੰਦੀ ਹੈਗੀ।
ਮੈਂ ਤਾਂ ਕੋਈ ਨਹੀਂ ਐ ਕਰਿਆ ਹੈਗਾ। ਮੈਂ ਤਾਂ ਕੋਈ ਨਹੀਂ ਕਰਦਾ।
ਕਰਦੀ ਕਿਉਂ ਨਹੀਂ ਹੁੰਦੀ?
ਨਾ ਜਮੀ
ਕਰਿਆ ਨਾ ਕਰ ਲਿਆ ਆਉਂਦਾ ਹੁੰਦਾ ਨਾ ਇਹ ਡਾਂਸ। ਪਤਾ ਕਿਵੇਂ ਨੱਚਦੇ ਨੇ? ਤੂੰ ਦੱਸ, ਚੱਲ ਫਤਿਹ ਦੱਸੂਗਾ ਸਹੀ ਸਹੀ।
ਗੁੱਲੀ ਡਾਂਗ ਵਾਲਾ ਹੁੰਦਾ।
ਗੁਰਲੀਨ ਤਾਂ ਸੱਚੀ ਨੱਚਣਾ ਆਉਂਦਾ।
ਹਾਂ, ਤੈਨੂੰ ਕਿਹੜਾ ਬਾਹਲਾ ਆਉਂਦਾ ਤੇਰੇ?
ਗਲੀ ਤੇਰੀ ਵੀ ਬੇਇੱਜ਼ਤੀ।
ਤੈਨੂੰ ਕਿਹੜਾ ਬਾਹਲਾ ਆਉਂਦਾ? ਮੈਂ ਸੱਚੀ ਕਹਿ ਰਿਹਾ, ਦੇਖ ਪਿਓ।
ਚੱਲ ਸਾਰੇ ਬੇਇੱਜ਼ਤੀ ਕਰੀਏ ਤਾਂ ਆਪਦਾ ਤਾਂ ਜਿਵੇਂ ਆਪ ਨੂੰ ਤਾਂ ਬਹੁਤ ਹੁੰਦਾ, ਆਪ ਵੀ ਐਂ ਖੜਿਆ ਕੇ ਹੱਥ ਜੇ ਖੜਿਆ ਕੇ ਪੈਰ ਜੇ ਐਂ ਕਰੀਓ।
ਪਾਪਾ ਮਾਰ ਦਿੰਦਾ।
ਐਂ ਕਰੀ ਜਾਂਦਾ ਹੁੰਦਾ।
ਤੂੰ ਅੱਧਾ ਹੱਥ ਨਾ ਮਚਾ ਲਈ।
ਇਹ ਖੰਭਾ ਹੀ ਬਣ ਜਾਂਦਾ ਮੈਂ ਕਾਰ ਵਾਲਾ ਖੰਭਾ।
ਤੁਹਾਨੂੰ ਮੈਂ ਉਹ ਕਲਾਸਾਂ ਦਵਾਉਂਗਾ ਦੋਨਾਂ ਨੂੰ, ਇਹਨੂੰ ਗਿੱਧੇ ਦੀਆਂ, ਤੈਨੂੰ ਭੰਗੜੇ ਦੀਆਂ, ਠੀਕ ਹੈ? ਸਿੱਖੇਗਾ ਨਾ?
ਹਾਂ, ਬਸ ਛੁੱਟੀਆਂ ਦਾ ਹੁਣ ਮੈਨੂੰ ਕੱਲ ਤੋਂ ਹੀ ਨੇ।
ਛੋਟੇ ਤੈਨੂੰ ਕਲਾਸਾਂ ਲਵਾਉਣਾ, ਕਲਾਸਾਂ ਲਵਾਉਣਾ, ਸੱਚੀ ਗੱਲ ਆ।
ਕੱਲ ਤੋਂ ਹੀ ਲਾ ਦੇ, ਕੱਲ ਤੋਂ ਹੀ ਹੁਣ ਮੈਂ ਤੈਨੂੰ ਤਾਂ ਕਰਾ ਦੇ ਐਡਮਿਸ਼ਨ।
ਇਹਨਾਂ ਨੂੰ ਤਾਂ ਕਲਾਸਾਂ ਲਵਾਉਣਾ ਬਈ, ਫਿਰ ਮਾੜਾ ਮੋਟਾ ਨੱਚਣਾ ਜੂ ਨਾਲੇ ਵਿੱਚ ਮਾੜਾ ਮੋਟਾ ਮੈਂ ਸਿੱਖਿਆ ਕਰੂੰ।
ਤੁਸੀਂ ਵੀ ਆਪਣੀਆਂ ਕਲਾਸਾਂ ਲਗਾ ਲਓ।
ਮੈਂ ਵੀ ਲਾਉਂਗਾ, ਮੈਂ ਤਾਂ ਆਪੇ ਕਹਿਣਾ ਕਿ ਮਾੜੀ ਮੋਟੀ ਕਲਾਸਾਂ ਮੈਂ ਲਾ ਲਵਾਂ ਵਿੱਚ।
ਮੈਂ ਸਾਨੂੰ ਸਿਖਾ
ਉਹ ਮੈਂ ਕਿੱਥੇ ਜਾਊਂਗੀ?
ਇਹਨੂੰ ਤਾਂ ਆਉਂਦਾ ਹੀ ਆ, ਇਹਨੂੰ ਤੈਨੂੰ ਤਾਂ ਆਉਂਦਾ ਹੈਗਾ, ਤੈਨੂੰ ਤਾਂ ਆਉਂਦਾ ਹੈਗਾ।
ਮੇਰੇ ਕਿਹੜੇ ਇੱਥੇ ਪੈਰ ਨਹੀਂ ਲੱਗੇ ਹੋਏ ਕਲਾਸਾਂ ਲਾਉਣ।
ਲੈ ਦੇਖੀ, ਹੁਣ ਇਹ ਕਹਿੰਦੀ ਸੀ, ਕਹਿੰਦੀ ਮੈਨੂੰ ਆਉਂਦਾ ਕਿ ਨੱਚਣਾ, ਹੁਣ ਇਹ ਕਹਿੰਦੀ ਮੈਂ ਕਲਾਸਾਂ ਲਾਉਣੀਆਂ।
ਡਾਡਾ, ਡਾਡਾ,
ਕਿਉਂ ਹੋਰ ਨਾਚ ਥੋੜੀ ਥੋੜੇ ਜਾਂ ਹੋਰ ਲਾ ਲੈ।
ਤੈਨੂੰ ਤਾਂ ਨੱਚਣਾ ਆਉਂਦਾ, ਤਾਂ ਇੰਨਾ ਥੋੜ੍ਹਾ ਨੱਚਣਾ ਆਉਂਦਾ, ਤੂੰ ਕਾਹਨੂੰ ਲਾਉਣੀ ਕਲਾਸਾਂ?
ਡਾਡਾ,
ਗਲੀ ਨੱਪ ਲਾਵਾਂਗੇ ਚੰਗਾ ਆਪਾਂ ਲਾਵਾਂਗੇ।
ਡਾਡਾ, ਮੈਂ ਸਾਨੂੰ ਸਿਖਾ ਦੂੰਗਾ ਨੱਚਣਾ।
ਹਾਂ ਹਾਂ, ਪਰ ਪਹਿਲਾਂ ਤੂੰ ਸਿੱਖਿਆ ਉਹ ਤੋਂ ਬਾਅਦ ਚ ਮੈਨੂੰ ਸਿਖਿਆ ਦੀ।
ਹਾਂ।
ਗੱਲਾਂ ਦੇਖ ਲਓ। ਚੱਲ ਰੋਟੀ ਰੋਟੀ ਖਾਈਏ, ਖਾ ਕੇ ਰੋਟੀਆਂ ਚੱਲੀ ਆਪਾਂ ਤਾਂ ਆਪਣੇ ਕੰਮਾਂ ਕਾਰਾਂ ਤੇ। ਇਹ ਤਾਂ ਵਿਹਲੀ ਹੈਗੀ ਕੁੜੀ, ਬਾਅਦ ਚ ਕਲਾਸਾਂ ਲਾਉਣ ਤੇ।
ਫੜਾ ਦੇ।
ਇਹ ਤਾਂ ਅੰਦਰ ਰੱਖ ਦੇ ਫਰਿੱਜ 'ਚ, ਫਰਿੱਜ 'ਚ ਰੱਖ ਦੋ ਇਹ।
ਹੈਲੋ।
ਲੈ ਆਏ ਆ ਫੜੋ। ਤੋਹਫਾ ਦਿਖਾਈ, ਦਿਖਾਈ, ਤੋਹਫਾ ਦਿਖਾਈ, ਤੋਹਫਾ ਦਿਖਾਈ, ਤੋਹਫਾ ਦਿਖਾਈ, ਤੋਹਫਾ ਦਿਖਾਈ।
ਦੇਖੋ। ਪੈਕ ਕਰਵਾਇਆ। ਐ ਫਤਿਹ ਲੈ ਫੜ, ਸਾਈਡ ਤੇ ਦੇਣਾ ਫਤਿਹ। ਵਾਓ,
ਸਾੜਾ ਫਤਿਹ।
ਵਾਓ, ਕਿੰਨਾ ਸੋਹਣਾ ਹੈ।
ਆਂਟੀ ਹਾਂ।
ਜੋ ਹਾਂ, ਹੋ ਗਈ ਹੋਈ। ਨੀਚੇ ਮੈਮ ਲਿਖਵਾਇਆ। ਹਾਂ, ਹੈਪੀ ਬਰਥਡੇ ਮੈਮ। ਹਾਂ, ਦਿਖਾਈ, ਦਿਖਾਈ ਆਂਟੀ ਦੀ ਪਿਕਚਰ ਦਿਖਾਈ।
ਵਾਓ।
ਖੜ ਜਾ, ਕਿੰਨਾ ਸੋਹਣਾ ਫਲਾਵਰਸ ਇੱਧਰ, ਆਂਟੀ ਦੀ ਫੋਟੋ ਇੱਧਰ ਹੀ ਆ। ਕਿੰਨਾ ਸੋਹਣਾ ਕੱਪ ਆ।
ਦੋ ਨੇ।
ਠੀਕ ਆ,
ਇੱਕ ਲੱਗ ਹੁਣ ਪੈ ਗਿਆ।
ਇਹ ਆ ਜਾਓ।
ਚਲੋ। ਲਓ ਜੀ ਗਾਇਸ, ਬੱਚਿਆਂ ਵਾਸਤੇ ਆਪਾਂ ਨੇ ਲਿਆਂਦਾ ਉਹਨਾਂ ਦਾ ਸਰਪ੍ਰਾਈਜ਼, ਜਿਹੜਾ ਉਹਨਾਂ ਨੇ ਆਪਣੀ ਮੈਮ ਨੂੰ ਦੇਣਾ ਹੈਗਾ, ਟਿਊਸ਼ਨ ਵਾਲੀ ਮੈਮ ਹੈ ਇਹਨਾਂ ਦੇ ਜਿਹੜੇ, ਉਹਨਾਂ ਨੂੰ ਇਹਨਾਂ ਨੇ ਦੇਣਾ ਹੈਗਾ। ਤੇ ਉਹਨਾਂ ਦਾ ਬਰਥਡੇ ਹੈਗਾ, ਬਰਥਡੇ ਵਾਸਤੇ ਇਹਨਾਂ ਨੇ ਸਾਰੇ ਬੱਚਿਆਂ ਨੇ ਇਕੱਠੇ ਹੋ ਕੇ ਕੇਕ ਮੰਗਵਾਇਆ ਹੈਗਾ। ਤੇ ਕੱਲ੍ਹ ਨੂੰ ਉਹਨਾਂ ਦਾ ਬਰਥਡੇ, ਕੱਲ੍ਹ ਨੂੰ ਉਹਨਾਂ ਦਾ ਬਰਥਡੇ ਸੈਲੀਬ੍ਰੇਟ ਕਰਨਗੇ। ਸਮਾਨ ਇਹਨਾਂ ਨੂੰ ਲਿਆਤਾ ਤੇ ਖੁਸ਼ ਨੇਗੇ ਬੱਚੇ ਸਾਰੇ, ਹਨਾ, ਵਧੀਆ ਇੰਜੋਏ ਕਰ ਲੈਣਗੇ। ਇੱਕ ਜ਼ਿਆਦਾ ਹੁੰਦੇ ਨੇ ਬੱਚੇ ਦੀ। ਹਾਂ ਬੱਚਾ ਲੋਕ, ਕਿਵੇਂ ਲੱਗਿਆ ਮੇਰੇ ਲਿਆਂਦਾ ਹੋਇਆ ਤੁਹਾਡੇ ਵਾਸਤੇ ਗਿਫਟ?
अच्छा है।
ਅੱਛਾ ਹੈ,
हाँ,
ਕਹਿੰਦਾ ਫੇਵਰੇਟ ਆਂਟੀ ਦਾ ਵਾਈਟ ਕਲਰ ਦਾ।
ਅੱਛਾ
मैं को तो क्या
ਪਰ ਗਰਲੀ ਨੇ ਕਿਹਾ
ਅੱਛਾ,
दादा
ਇਹਦੇ ਪੇਪਰ ਅੱਜ ਫ੍ਰੀ ਹੋ ਗਿਆ ਫਤਿਹ ਅੱਜ। ਫਤਿਹ ਤਾਂ ਟੈਨਸ਼ਨ ਫ੍ਰੀ ਹੋਈ
ਚੱਲ ਨਿਬੜ ਗਏ ਤੇਰੇ ਪੇਪਰ?
हाँ,
ਫਿਰਦਾ ਅੱਜ।
ਚਲੋ ਸ਼ੁਕਰ ਆ, ਉਹਦਾ ਸ਼ੁਕਰ ਮਨਾਉਂਦਾ ਇਹਦੇ ਨਾਲ।
ਹੋਰ ਕੀ ਨਾ ਯਾਰ ਮਸਾ ਫ੍ਰੀ ਹੋਇਆ।
मतलब मैं कुछ भी कर सकता हूँ।
ਹੈ
अब तो मैं कुछ भी कर सकता हूँ।
ਕੁਛ ਵੀ ਕੀ ਕਰਨਾ ਤੈਂ, ਖੇਡੇਗਾ ਹੀ, ਹੋਰ ਕੀ ਕਰੇਗਾ?
ਪੜਾਈ ਕਰਦਾ
ਆਹੋ,
ਡੈਡਾ।
ਆਹ ਚਾਕਲੇਟ ਕਿਹਦੀ ਰਹਿੰਦੀ ਹੈ
ਉਹ ਮੇਰੇ ਨਾਲ ਦੀ ਆ। ਵੈਸੇ ਮੈਨੂੰ ਭੁੱਖ ਹੀ ਲੱਗ ਰਹੀ ਸੀ।
ਜੀ?
ਆਈਸਕ੍ਰੀਮ ਕਿਹਦੇ ਵਾਸਤੇ ਲਿਆਇਓ?
ਆਪਦੇ ਵਾਸਤੇ ਆਓ ਖਾਈਏ।
ਬੜਾ
ਹਜੇ ਨਹੀਂ ਖਾਂਦੇ ਆਈਸਕ੍ਰੀਮ ਨਾ, ਹਜੇ ਨਹੀਂ ਖਾਂਦੇ।
ਚਲੋ ਗਾਇਸ, ਹੁਣ ਮੈਂ ਖਾਣਾ ਆਈਸਕ੍ਰੀਮ। ਆਪਾਂ ਤਾਂ ਖਾ ਰਹੇ ਹੈਗੇ, ਤੁਸੀਂ ਬਾਅਦ ਚ ਖਾ ਲਿਓ।
ਹਾਂ, ਅਸੀਂ ਖਾਵਾਂਗੇ ਇਸ ਦਾ ਮੁਝੇ ਖਾਣਾ।
ਐ ਨਾ ਕਰ ਯਾਰ।
ਪਿਘਲ ਜੂ ਫਿਰ, ਉਹਦਾ ਸਵਾਦ ਨਹੀਂ। ਓ ਹੋ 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 ਹੋ, ਸਨੋ ਪੈ ਰਹੀ ਆ ਬਹੁਤ ਜ਼ਿਆਦਾ ਆਈਸਕ੍ਰੀਮ ਤੇ ਤਾਂ, ਦੇਖੋ ਸਨੋ ਹੀ ਸਨੋ ਹੋ ਗਿਆ।
ਜਾਂ ਕਦੀ ਨਾ ਮਾਰ ਲੈ ਫਤਿਹ।
ਚਲੋ ਤੈਨੂੰ ਵੀ ਬੁਲਾ ਲੈ, ਥੋੜੀ ਪਿਘਲ ਜੂ।
ਦੇਖੋ ਸਟ੍ਰਾਬੇਰੀ ਫਲੇਵਰ ਆਉਂਦੀ ਆ, ਆਉਂਦੀ ਆ। ਤੂੰ ਚਾਕਲੇਟ ਹੀ ਖਾ ਲੈ ਯਾਰ, ਆਹ ਸਾਨੂੰ ਦੇ ਦੇ। ਹੈਂ ਲੈ ਚੰਗਾ ਰੱਖ ਉਰੇ, ਪਾ ਤਾਂ ਲਈਏ।
ਆ ਮੇਰੀ ਕੋਲੀ ਦਾ ਆ ਗਈ।
ਕਿਹੜੀ ਆ?
ਆ ਵਾਲੀ।
ਕਿਉਂ, ਇਹਦੇ ਨਾਲ ਕੀ ਹੋ ਜਾਊਗਾ?
ਨਹੀਂ, ਚ ਪਾ ਦੀ ਮੈਨੂੰ।
ਲੈ ਇਹਦੇ ਨਾਲ ਪਤਾ ਨਹੀਂ ਕੀ ਹੋਊਗਾ। ਸਾਰਿਆਂ ਨੇ ਧਰ ਲਿਆ ਆਪਣੀਆਂ ਮੈਂ ਕੌਲੀਆਂ, ਚਮਚਾ ਦੋ ਉਹਨੂੰ ਪਾਉਂਗਾ ਇਹਦੇ ਨਾਲ ਮੈਂ।
ਲਓ ਜੀ, ਸਾਡੀ ਆਈਸਕ੍ਰੀਮ ਪੈਣ ਲੱਗ ਗਈ ਆ।
ਲੈ ਫਤਿਹ, ਤੂੰ ਤਾਂ ਹੋ ਜਾ ਵਿਹਲਾ।
ਨਾ, ਮੈਂ ਤਾਂ ਇਹਦੇ ਅੰਦਰ ਆ ਰਹੀ ਆ।
ਚੱਲ ਕੋਈ ਇਹਦੇ ਅੰਦਰ ਅੰਦਰ ਵਾਲੀ ਨਹੀਂ ਹੈਗੀ ਹੁੰਦੀ।
ਜਿੰਨੀ ਬਚ ਗਈ ਮੈਂ ਖਾਊਂਗਾ।
ਫਿਰ ਜੇ ਬਚੀ ਹੋਈ ਨਾ ਫੇਰ ਕੀ ਕਹੇਗਾ?
ਉਹ ਤਾਂ ਦੇਖਿਆ ਜਾਊਗਾ, ਤੁਸੀਂ ਪਾਓ ਤਾਂ ਸੀ।
ਤੂੰ ਆ ਪਾ ਹੋਰ ਸਟ੍ਰਾਬੇਰੀ।
ਪਤਾ ਤਾਂ ਮੂੰਹ 'ਚ ਪਾਣੀ ਆ ਰਿਹਾ ਹੋਊਗਾ। ਸਟ੍ਰਾਬੇਰੀ ਫਲੇਵਰ ਆਗਾ।
ਉਹ ਕੁੜੀ ਕੀ ਕਰਨ ਲੱਗੀ?
ਆ ਜੰਮੀ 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 ਜੰਮੀ।
और आप पास करने में आ गई मैं ਕਿਹੜੇ ਕੋਲੋਂ। इसको मैं कर देता हूँ ना, थोड़ी सी बात।
ਸਾਰਿਆਂ ਨੂੰ ਪੂਰੀ ਕਰਕੇ ਦਊਂਗਾ, ਇਹ ਨਹੀਂ ਹੁੰਦਾ।
इसको जाओ साथ ना। ਓਕੇ, ਹੈਲੋ ਆਵਰ ਪਰ
ਪਤਾ ਲੋ ਪਿੱਛੇ ਹੀ ਰਹਿ ਗਈ ਸੀਗੀ।
ਇਹ ਵਾਲੇ ਤਾਂ ਨਹੀਂ, ਨਹੀਂ ਨਹੀਂ, ਇਹ ਵਾਲੇ ਚੱਕ ਲੈਣੀ ਆ। ਆ ਵਾਲੇ ਮੇਰੀ ਆ।
ਥੋੜੀ ਹੋਰ ਪਾ ਦੇ ਮੇਰੇ ਚ।
ਆ ਦੇਖ ਕਿਵੇਂ ਖਾ ਰਿਹਾ, ਦੇਖੀ।
ਚਮਚਾ
ਆ ਦੇਖ, ਇਹਨੇ ਵੱਧ ਪਾਲੀ, ਹੋਰ ਪਾਲੀ ਇਹਨੇ, ਕਹਿੰਦੀ ਘੱਟ ਰਹਿ ਗਈ ਮੈਨੂੰ।
ਨਹੀਂ, ਕਿਉਂ ਮੈਂ ਨਹੀਂ ਜਾ, ਮੇਰੀ ਆ, ਮੇਰੇ ਵਾਲੀ ਕੱਢੀ ਆ।
ਆ ਮਨ ਪਾਲਾ ਮਮਾ ਥੋੜੀ ਮੇਰੇ ਲਈ। ਰੁਕੀ ਮੈਂ।
ਲੈ ਫੜ।
ਡੁੱਕੀ ਆ। ਆ ਕੀ ਗੱਲ ਬਣੀ?
ਮੈਂ ਵੀ ਅੱਜ ਪਾ ਲਓ। ਲੈ ਚੱਲੇ ਤਾਂ ਪਾਲੀ ਆ।
ਤੇਰਾ ਨਹੀਂ ਬੰਦਾ, ਚਮਚਾ ਚੱਕ ਲੈ।
ਚਮਚਾ ਤਾਂ ਖਾ ਲਾ, ਚਮਚਾ ਚੱਟ ਲਿਓ। ਵਿਆਹ ਨੂੰ ਮੀਂਹ ਪੈ ਜੂ ਨਾਲ ਤੁਹਾਡੇ। ਲੈ ਲੋ ਗਾਇਸ, ਆਈਸਕ੍ਰੀਮ ਤਾਂ ਸਾਰਿਆਂ ਨੇ ਪਾ ਲਈ, ਸਟ੍ਰਾਬੇਰੀ ਫਲੇਵਰ ਆ।
ਚੱਲਿਆ।
ਕਿਵੇਂ ਦੀ ਆ? ਉਹਦੇ ਨਾਲ ਵਧੀਆ ਨਹੀਂ ਆਪਾਂ ਉੱਥੇ ਹਵੇਲੀ ਤੇ ਖਾਧੀ ਸੀਗੀ।
ਉਹਨਾਂ ਦਾ ਟੇਸਟੀ ਆ।
ਮੈਂ ਟੇਸਟ ਨਹੀਂ ਕਰੀ ਸੀ ਉਹ।
ਪਹਿਲਾਂ ਗਏ ਨਹੀਂ ਸੀ, ਅਸੀਂ ਕਰੀ ਸੀਗੀ।
ਜਿਵੇਂ ਸੇਮ ਹੀ ਆ।
ਲੋ ਗਾਇਸ, ਅਸੀਂ ਤਾਂ ਖਾ ਲਈਆਂ ਕੌਲੀਆਂ ਸਾਡੀਆਂ ਤਾਂ ਹੋ ਗਿਆ ਸਾਫ। ਆ ਦੇਖ ਇੱਧਰ ਜੀਭਾਂ ਨਾਲ ਚੱਟਣ ਲੱਗੀ ਪਈ ਹੈਗੀ। ਇਹਦੇ ਕੋਲ ਕੱਲੀ ਕੋਲ ਹੈਗੀ ਜੀ, ਦਿਓ ਮਾੜੀ ਮਾੜੀ।
ਦੇ ਦੀ ਹੁਣ।
ਦੇ ਦੇ, ਐ ਕਾਹਨੂੰ ਕਰਦੀਆਂ ਦੇ ਦੇ।
ਯਾਰ ਮੈਂ ਦੇ ਦੀ ਹੁਣ, ਤੁਸੀਂ ਤਾਂ ਮੈਂ ਨਹੀਂ ਆ ਵੀਡੀਓ ਦਾ ਨਜਾਇਜ਼ ਫਾਇਦਾ, ਚੁੱਪ ਕਰਿਓ ਤੁਸੀਂ।
ਤੇਰੇ ਕੋਲ ਬਚਦੀ ਪਈ ਹੈਗੀ, ਤੈਂ ਵੱਧ ਪਾਈ ਸੀ।
ਮੇਰੇ ਬੁਖਾਰ ਆ, ਖਾ ਨਹੀਂ ਸਕਦੀ ਨਾ ਮੇਰੇ।
ਹਾਂ, ਤੁਹਾਨੂੰ ਬੁਖਾਰ ਆ।
ਬੁਖਾਰ ਵਾਲੇ ਨੂੰ ਘੱਟ ਖਾਂਦਾ ਹੁੰਦਾ ਬੁਖਾਰ ਵਾਲਾ ਬੰਦਾ ਤਾਂ ਬਿਮਾਰ ਜ਼ਿਆਦਾ ਹੋ ਜਾਏਗੀ।
ਹਾਂ, ਬਿਮਾਰ ਹੋ ਜਾਓਗੇ ਹੋਰ।
ਲੈ ਫੜਾ ਦੇ ਇੱਧਰ, ਸਾਨੂੰ ਦੇ ਦੇ, ਅਸੀਂ ਖਾ ਲੈਂਦੇ ਹਾਂ।
ਬਿਮਾਰ ਦਾ ਜੁੱਠਾ ਨਹੀਂ ਖਾਣਾ।
ਚੰਗਾ ਮਾੜੀ ਜੀ, ਮਾੜੀ ਜਿਹੀ ਦੇ
ਪਹਿਲਾਂ ਵੀ ਲੈ ਲਈ।
ਥੋੜੀ।
ਹਾਂ, ਮੈਨੂੰ ਵੀ, ਮੈਨੂੰ ਵੀ, ਮੈਨੂੰ ਵੀ,
ਹਾਂ ਹੈ
ਮੈਨੂੰ ਵੀ।
ਚੱਲ ਕਿੰਨੀ ਕੁ ਬਚਾ ਰੱਖੀ ਦੇਖਾਂ, ਟੇਬਲ ਥੱਲੇ ਲੁਕੋ ਰੱਖੀ ਹੈਗੀ ਨਹੀਂ। ਓਏ ਕਿੰਨੀ ਰੱਖ ਰੱਖੀ ਆ।
ਐਨੇ ਵੀ ਨਹੀਂ ਆਈ।
ਵੱਧ ਪਾ ਲੈਂਦੀ ਸੀ ਇਹਨੇ ਹਨਾ, ਵੱਧ ਪਾਈ ਸੀ ਬਾਅਦ ਚ, ਬਾਅਦ ਚ ਪਾਈ ਸੀ ਇਹਨੇ ਕੱਲੀ ਜਾ ਕੇ ਉਧਰ ਚਮਚਾ
ਹਾਂ ਗਾਇਸ, ਅਸੀਂ ਦੇਖਿਆ ਸੀ ਮਮ ਨੇ ਜ਼ਿਆਦਾ ਪਾਈ ਸੀ।
ਨਹੀਂ ਮੈਂ
ਇੱਕ ਵੱਧ ਪਾ ਕੇ ਲਿਆਈ ਸੀ, ਤਾਂ ਹੀ ਤਾਂ ਇਹਦੀ ਮੁੱਕੀ ਨਹੀਂ, ਸਾਡੀ ਮੁੱਕ ਵੀ ਗਈ।
ਨਾ।
ਚੱਲ ਖਾ ਲਾ ਭਾਈ,
ਝੂਠੇ।
ਤੁਸੀਂ ਵੀ ਕੀ ਯਾਦ ਰੱਖੋਗੇ ਸਾਡਾ ਫਰਜ਼।
ਤੁਸੀਂ ਵੀ ਕੀ ਯਾਦ ਰੱਖੋਗੇ। ਹਾਂ ਸਹੀ ਗੱਲ ਆ, ਗੋਲ ਗੱਪੇ ਖਾਣ ਨੂੰ ਜੀ ਕਰੀ ਜਾਂਦਾ ਅੱਜ।
ਆ ਕਹਿੰਦੇ ਨੇ ਖਾਣਾ ਹਨਾ ਤਿੱਖਾ ਖਾਣ ਤੋਂ ਬਾਅਦ ਮਿੱਠਾ ਖਾਂਦੇ ਨੇ, ਡੈਡ ਮਿੱਠਾ ਖਾਣ ਤੋਂ ਬਾਅਦ ਤਿੱਖਾ ਖਾਂਦੇ ਨੇ।
ਕੋਈ ਨਾ, ਕੋਈ ਤਾਂ ਕਰਨਾ।
ਚਲੋ ਜੀ ਗਾਇਸ, ਦੇਖੋ ਖਾ ਰਹੇ ਨੇ ਆਪਣੀਆਂ ਰੋਟੀਆਂ, ਬੈਠੇ ਨੇ।
ਮੈਂ ਖਾ ਵੀ ਗਿਆ।
ਦਾਲ ਮੁੱਕ ਗਈ ਇਹਨਾਂ ਦੀ, ਇੱਕ ਦੂਜੇ ਨਾਲ ਲੜਨ ਲੱਗੇ ਪਏ ਹੈਗੇ।
ਮੈਂ ਤਿੰਨ ਲੈ ਗਿਆ, ਮੈਂ ਤਿੰਨ ਰੋਟੀਆਂ ਖਾ ਗਿਆ।
ਤਿੰਨ ਖਾ ਗਿਆ, ਵਧੀਆ ਫਿਰ ਸਟਰੋਂਗ ਬੱਚਾ ਵੀ ਤੂੰ ਹੀ ਬਣੇਗਾ ਫਤਿਹ।
ਹਾਂ, ਦੋ ਬੁਰਕੀਆਂ ਰਹਿ ਗਈਆਂ।
ਤੇਰੀਆਂ ਕਿੰਨੀਆਂ ਰੋਟੀਆਂ?
ਦੋ ਨੇ।
ਉਹ ਨਹੀਂ ਪਈਆਂ ਨੇ।
ਉਹਨੇ ਦਾਲ ਖਾ ਲਈ ਸਾਰੀ।
ਖਾ ਲਿਆ ਕਰ ਤੂੰ, ਬਹੁਤ ਸਲੋ ਖਾਣੀ ਹੈਗੀ, ਸਲੋ ਮੋਸ਼ਨ ਹੈਗੀ ਤੂੰ ਤਾਂ ਬਿਲਕੁਲ।
ਤੇ ਮੈਂ ਸ਼ੁਰੂ ਹੀ ਨਹੀਂ ਕੀਤੀ, ਜੇ ਮੈਂ ਖਾਣ ਲੱਗੀ ਛੇਤੀ ਤੇ ਖਾ ਲੂੰਗੀ।
ਆਹੋ ਚਲੋ ਠੀਕ ਆ ਗਾਇਸ, ਇਹਨਾਂ ਨੂੰ ਤਾਂ ਖਵਾਉਣੇ ਹੈਗੇ ਰੋਟੀਆਂ ਰੋਟੀਆਂ ਹੁਣ, ਤੇ ਆਪਾਂ ਅੱਜ ਦਾ ਜਿਹੜਾ ਬਲੌਗ ਆ ਇੱਥੇ ਹੀ ਖਤਮ ਕਰ ਦਾਂਗੇ ਇਹਨੂੰ। ਤੇ ਤੁਹਾਨੂੰ ਕਿਵੇਂ ਲੱਗਿਆ ਗਾਇਸ ਸਾਡਾ ਬਲੌਗ ਆ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਤੇ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਕੱਲ੍ਹ ਨੂੰ ਮਿਲਦੇ ਹਾਂ ਤੁਹਾਨੂੰ ਆਪਾਂ ਨਵੇਂ ਬਲੌਗ ਦੇ ਵਿੱਚ, ਉਦੋਂ ਤੱਕ ਵਾਸਤੇ bye bye, good night.
Bye bye, good night, bye.